ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਦੋ ਨੌਜਵਾਨ, ਜੋ ਕਿ ਧਾਰੀਵਾਲ ਪਿੰਡ ਦੇ ਨੇ, ਜਾਸੂਸੀ ਦੇ ਸ਼ੱਕ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਵੱਡਾ ਖੁਲਾਸਾ ਇਹ ਹੋਇਆ ਕਿ ਗੁਰਪ੍ਰੀਤ ਗੋਪੀ ਔਰ ਉਸ ਦਾ ਸਾਥੀ ਸਾਹਿਲ ਮਸੀਹ, ਜੋ ਕਿ ਪਾਕਿਸਤਾਨੀ ਏਜੰਸੀ ਏਐਸਆਈ ਦੇ ਹੈਂਡਲਰ ਰਾਣਾ ਜਾਵੇਦ ਦੇ ਸੰਪਰਕ ਦੇ ਵਿੱਚ ਸੀ ਔਰ ਕਈ ਫੌਜ ਦੇ ਟਿਕਾਣਿਆਂ ਦੀ ਮੁਖਬਰੀ ਇਹਨਾਂ ਨੇ ਕੀਤੀ ਔਰ ਭਾਰਤੀ ਫੌਜ ਦਾ ਜਵਾਨ ਹੈ ਗੁਰਪ੍ਰੀਤ ਗੋਪੀ, ਆਪਣੇ ਸਾਥੀ ਸਾਹਿਲ ਦੇ ਨਾਲ ਇਹ ਕੰਮ ਕਰਦਾ ਸੀ, ਧਾਰੀਵਾਲ ਪਿੰਡ ਦੇ ਰਹਿਣ ਵਾਲੇ ਨੇ। ਔਰ ਇਸ ਪੂਰੇ ਮਸਲੇ 'ਤੇ ਪਤਾ ਲੱਗਿਆ ਹੈ ਕਿ ਇਹ ਆਈਐਸਆਈ ਹੈਂਡਲਰ ਰਾਣਾ ਜਾਵੇਦ ਦੇ ਸੰਪਰਕ ਦੇ ਵਿੱਚ ਦੁਬਈ ਦੇ ਇੱਕ ਤਸਕਰ ਅਰਜਨ ਦੇ ਨਾਲ ਆਏ ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਗੁਰਪ੍ਰੀਤ ਗੋਗੀ ਫੌਜ ਦੇ ਵਿੱਚ ਭਰਤੀ ਹੋਇਆ ਸੀ ਔਰ ਫੌਜ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਦਿੱਲੀ, ਮੇਰਠ, ਜੰਮੂ ਕਸ਼ਮੀਰ ਦੇ ਵਿੱਚ ਇਸ ਦੀ ਡਿਊਟੀ ਰਹੀ ਹੈ। ਔਰ ਅਜਿਹੇ ਦੇ ਵਿੱਚ ਡਿਊਟੀ ਤੋਂ ਬਾਅਦ, ਡਿਊਟੀ ਤੋਂ ਲਗਾ ਦਰਮਿਆਨ ਫੌਜ ਦੇ ਟਿਕਾਣਿਆਂ ਦੀ ਮੁਖਬਰੀ ਇਸ ਦੇ ਵੱਲੋਂ ਕੀਤੀ ਗਈ ਹੈ। ਸ਼ੱਕ ਹੈ ਕਿ ਪੈਨ ਡਰਾਈਵ ਰਾਹੀਂ ਕਈ ਖੂਫੀਆ ਸੂਚਨਾਵਾਂ ਇਸ ਦੇ ਵੱਲੋਂ ਭੇਜੀਆਂ ਗਈਆਂ ਨੇ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਚੋਂ ਗ੍ਰਿਫਤਾਰ ਹੋਏ ਜਾਸੂਸ ਗੁਰਪ੍ਰੀਤ ਗੋਪੀ, ਸਾਹਿਲ ਮਸੀਹ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵੱਲੋਂ ਮੁਖਬਰੀ ਕੀਤੀ ਗਈ ਹੈ, ਇਹਨਾਂ ਦੇ ਵੱਲੋਂ ਜਾਸੂਸੀ ਕੀਤੀ ਗਈ ਹੈ ਭਾਰਤ ਮੁਲਕ ਦੇ ਨਾਲ, ਭਾਰਤ ਮੁਲਕ ਦੇ ਭਾਰਤੀ ਫੌਜ ਦੇ ਟਿਕਾਣਿਆਂ ਦੀ ਤਸਵੀਰਾਂ ਭੇਜੀਆਂ ਗਈਆਂ ਨੇ।